ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਅਸੀਂ ਆਪਣੀਆਂ ਗਲਤ ਆਦਤਾਂ ਕਰਕੇ ਹੀ ਬਿਮਾਰ ਹਾਂ। ਦੋਸਤੋ, ਜੇਕਰ ਮਨੁੱਖ ਆਪਣੀਆਂ ਆਦਤਾਂ ਸੁਧਾਰ ਲਵੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਦੁਨੀਆ ਦਾ ਕੋਈ ਵੀ ਆਦਮੀ ਬਿਮਾਰ ਨਹੀਂ ਹੋਵੇਗਾ। ਅਸੀਂ ਆਪਣੀਆਂ ਗਲਤ ਆਦਤਾਂ ਕਰਕੇ ਇਹ ਸਾਰੇ ਦੁੱਖ ਭੋਗ ਰਹੇ ਹਾਂ। ਆਓ ਆਪਾਂ ਉਹਨਾਂ ਗਲਤ ਆਦਤਾਂ ਉੱਪਰ ਵਿਚਾਰ ਕਰੀਏ ਜੋ ਸਾਨੂੰ ਬਿਮਾਰ ਕਰਨ ਵਿੱਚ ਸਹਾਈ ਹੁੰਦੀਆਂ ਹਨ। ਨੰਬਰ ਇੱਕ ਹੈ ਸਵੇਰੇ ਜਲਦੀ ਨਾ ਉੱਠਣਾ। ਇਹ ਆਦਮੀ ਦੀ ਸਭ ਤੋਂ ਬੁਰੀ ਆਦਤ ਹੈ ਕਿ ਉਹ ਸਵੇਰੇ ਜਲਦੀ ਨਹੀਂ ਉੱਠਦਾ। ਜਿਵੇਂ ਜਿਵੇਂ ਅਸੀਂ ਲੇਟ ਉੱਠਦੇ ਹਾਂ, ਸਾਡੀਆਂ ਆਂਤੜੀਆਂ ਵਿੱਚ ਮਲ ਖੁਸ਼ਕ ਹੁੰਦਾ ਜਾਂਦਾ ਹੈ ਅਤੇ ਕਠੋਰ ਹੁੰਦਾ ਜਾਂਦਾ, ਸਖਤ ਹੁੰਦਾ ਜਾਂਦਾ। ਲੇਟ ਉੱਠਣ ਤੋਂ ਬਾਅਦ ਸਾਡੇ ਪੇਟ ਸਾਡਾ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ। ਜਦ ਪੇਟ ਸਾਫ਼ ਨਹੀਂ ਹੁੰਦਾ ਤਾਂ ਸਾਨੂੰ ਸਾਰਾ ਦਿਨ ਸੁਸਤੀ ਬਣੀ ਰਹਿੰਦੀ ਹੈ, ਕੋਈ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਸੁਭਾਅ ਚਿੜਚਿੜਾ ਹੋ ਜਾਂਦਾ ਹੈ, ਗੁੱਸਾ ਬਹੁਤ ਆਉਂਦਾ ਹੈ, ਪੇਟ ਵਿੱਚ ਗੈਸ ਬਹੁਤ ਬਣਨ ਲੱਗ ਜਾਂਦੀ ਹੈ। ਜੇਕਰ ਅਸੀਂ ਤੰਦਰੁਸਤ ਰਹਿਣਾ ਹੈ ਤਾਂ ਘੱਟੋ ਘੱਟ ਚਾਰ ਵਜੇ ਉੱਠ ਕੇ ਇੱਕ ਗਲਾਸ ਗਰਮ ਪਾਣੀ ਦਾ ਪੀ ਕੇ ਆਪਣਾ ਪੇਟ ਸਾਫ਼ ਕਰੋ। ਫਿਰ ਹਲਕੀ ਹਲਕੀ ਕਸਰਤ ਕਸਰਤ ਕਰਨ ਤੋਂ ਬਾਅਦ ਇਸ਼ਨਾਨ ਕਰ ਲਵੋ। ਬਸ ਸਿਰਫ ਇੰਨਾ ਕੰਮ ਕਰਕੇ ਹੀ ਤੁਸੀਂ ਦੇਖ ਲਵੋ ਕਿ ਤੁਹਾਨੂੰ ਪਹਿਲੇ ਦਿਨ ਤੋਂ ਹੀ ਸਵੇਰੇ ਜਲਦੀ ਉੱਠਣ ਦੇ ਲਾਭ ਦਾ ਪਤਾ ਲੱਗ ਜਾਵੇਗਾ। ਦੂਸਰੀ ਗੱਲ, ਫਾਸਟ ਫੂਡ ਦੀ ਵਰਤੋਂ। ਇਹ ਜਿੰਨੇ ਵੀ ਫਾਸਟ ਫੂਡ ਹਨ, ਜਿਸ ਤਰ੍ਹਾਂ ਨੂਡਲਜ਼, ਬਰਗਰ, ਸੈਂਡਵਿਚ, ਪੈਟੀਆਂ, ਪੀਜ਼ੇ, ਮੋਮਜ਼, ਇਹ ਸਾਰੇ ਬਿਮਾਰੀ ਪੈਦਾ ਕਰਨ ਵਾਲੇ ਪ੍ਰੋਡਕਟ ਹਨ। ਇਹ ਸਾਡੇ ਪੇਟ ਅੰਦਰ ਜਾ ਕੇ ਛੇਤੀ ਹਜ਼ਮ ਨਹੀਂ ਹੁੰਦੇ ਅਤੇ ਅੰਦਰ ਹੀ ਸੜਦੇ ਰਹਿੰਦੇ ਹਨ ਅਤੇ ਸਾਡੀਆਂ ਅੰਤੜੀਆਂ ਨੂੰ ਖਰਾਬ ਕਰ ਦਿੰਦੇ ਹਨ। ਫਿਰ ਇਹਨਾਂ ਦੀ ਵਜ੍ਹਾ ਕਰਕੇ ਜਦ ਪੇਟ ਵਿੱਚ ਗੜਬੜ ਹੁੰਦੀ ਹੈ ਤਾਂ ਫਿਰ ਅਸੀਂ ਡਾਕਟਰਾਂ ਕੋਲ ਭੱਜਦੇ ਹਾਂ। ਇਸ ਤੋਂ ਬਿਨਾਂ ਦੁਕਾਨਾਂ ਉੱਪਰ ਜੋ ਬੱਚੇ ਅਤੇ ਸਿਆਣੇ ਸਭ ਤੋਂ ਵੱਧ ਖਾਂਦੇ ਹਨ, ਉਹ ਹੈ ਕੁਰਕੁਰੇ, ਚਿਪਸ, ਜੋ ਸਾਡੀਆਂ ਅੰਤੜੀਆਂ ਵਿੱਚ ਜਾ ਕੇ ਜੰਮ ਜਾਂਦੇ ਹਨ ਅਤੇ ਬਾਅਦ ਵਿੱਚ ਕਬਜ਼ ਦਾ ਕਾਰਨ ਬਣ ਜਾਂਦੇ ਹਨ। ਇਹ ਦੇਖਿਆ ਗਿਆ ਕਿ ਪਚਾਨਵੇਂ ਪਰਸੈਂਟ ਲੋਕਾਂ ਨੂੰ ਅੱਜ ਕੱਲ੍ਹ ਕਬਜ਼ ਦੀ ਬਿਮਾਰੀ ਹੈ। ਲੋਕਾਂ ਦਾ ਪੇਟ ਚੰਗੀ ਤਰ੍ਹਾਂ ਸਾਫ਼ ਹੀ ਨਹੀਂ ਹੁੰਦਾ। ਕਬਜ਼ ਹੀ ਬਾਕੀ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਤੀਸਰਾ ਨੰਬਰ ਹੈ ਕੋਲਡ ਡਰਿੰਕਸ ਦੀ ਵਰਤੋਂ।
ਅੱਜ ਕੱਲ੍ਹ ਅਸੀਂ ਆਪਣੇ ਘਰ ਵਿੱਚ ਨਿੰਬੂ ਦੀ ਸ਼ਿਕੰਜਵੀ ਬਣਾਉਣਾ ਤਾਂ ਭੁੱਲ ਹੀ ਗਏ। ਜੇਕਰ ਕੋਈ ਭੁੱਲ ਭੁਲੇਖੇ ਬਣਾ ਵੀ ਲਵੇ ਤਾਂ ਸਭ ਤੋਂ ਪਹਿਲਾਂ ਕਿਸੇ ਭਾਂਡੇ ਵਿੱਚ ਅਸੀਂ ਮੁੱਠੀਆਂ ਭਰ ਭਰ ਕੇ ਖੰਡ ਘੋਲ ਲੈਂਦੇ ਹਾਂ ਅਤੇ ਫਿਰ ਇੱਕ ਅੱਧਾ ਨਿੰਬੂ ਨਿਚੋੜ ਕੇ ਸ਼ਿਕੰਜਵੀ ਸਮਝ ਕੇ ਪੀਂਦੇ ਹਾਂ ਜਾਂ ਕਿਸੇ ਰਿਸ਼ਤੇਦਾਰ ਨੂੰ ਪਿਆਉਂਦੇ ਹਾਂ। ਸਾਨੂੰ ਇਹ ਨਹੀਂ ਪਤਾ ਕਿ ਖੰਡ ਸਾਡੀ ਕਿੱਡੀ ਵੱਡੀ ਦੁਸ਼ਮਣ ਹੈ। ਫਿਰ ਕਹਿੰਦੇ ਇੰਨੀ ਭਕਾਈ ਕੌਣ ਕਰੇ, ਜਾਓ ਦੁਕਾਨ ਤੋਂ ਠੰਡਾ ਫੜ ਕੇ ਲੈ ਆਓ। ਇਹ ਠੰਡੇ ਸੌ ਗ੍ਰਾਮ ਤੋਂ ਲੈ ਕੇ ਦੋ ਦੋ ਲੀਟਰ ਤੱਕ ਦੀਆਂ ਬੋਤਲਾਂ ਵਿੱਚ ਆਉਂਦੇ ਹਨ। ਕੋਈ ਕਹਿੰਦਾ ਡਿਊ ਪੀਣਾ ਹੈ ਪੀਣਾ ਹੈ, ਕੋਈ ਮੋਰਿੰਡਾ ਪਸੰਦ ਕਰਦਾ ਹੈ, ਕੋਈ ਲਿਮਕਾ, ਕੋਈ ਕੋਕਾ ਕੋਲਾ, ਚਾਰੋਂ ਪਾਸੇ ਠੰਡਾ ਹੀ ਠੰਡਾ ਚੱਲਦਾ ਹੈ। ਵਿਆਹ ਸ਼ਾਦੀ ਵਿੱਚ ਜਾਓ ਤਾਂ ਠੰਡੇ ਦੇ ਗਲਾਸ ਭਰ ਭਰ ਕੇ ਅੱਗੇ ਕਰ ਦਿੰਦੇ ਹਨ। ਫਿਰ ਅਸੀਂ ਠੰਡਾ ਪੀਂਦੇ ਪੀਂਦੇ ਆਪਣੀਆਂ ਫੋਟੋ ਖਿਚਵਾਉਂਦੇ ਹਾਂ। ਔਰਤਾਂ ਨਿੱਕੇ ਨਿੱਕੇ ਗੋਦੀ ਵਾਲੇ ਜਵਾਕਾਂ ਦੇ ਮੂੰਹ ਨੂੰ ਠੰਡੇ ਦਾ ਗਲਾਸ ਲਾ ਕੇ ਉਹਨਾਂ ਮਾਸੂਮ ਬੱਚਿਆਂ ਨੂੰ ਵੀ ਜ਼ਹਿਰ ਪਿਲਾਉਂਦੀਆਂ ਹਨ। ਅਸੀਂ ਕਦੇ ਵੀ ਇਹ ਨਹੀਂ ਸੋਚਿਆ ਕਿ ਇਹ ਠੰਡੇ ਜਾਂ ਇਹਨਾਂ ਠੰਡਿਆਂ ਵਿੱਚ ਕਿੰਨੇ ਖਤਰਨਾਕ ਕੈਮੀਕਲ ਘੁਲੇ ਹੋਏ ਹਨ, ਜੋ ਸਾਡੇ ਪੇਟ ਅੰਦਰ ਜਾ ਕੇ ਸਾਡੇ ਲੀਵਰ, ਗੁਰਦਿਆਂ ਨੂੰ ਅਤੇ ਪੈਨਕ੍ਰੀਆਜ ਨੂੰ, ਜਿੱਥੋਂ ਕਿ ਸਾਡੀ ਇਹ ਇਨਸੁਲਿਨ ਨਿਕਲਦੀ ਹੈ, ਉਸਨੂੰ ਖਰਾਬ ਕਰ ਦਿੰਦੇ ਹਨ ਅਤੇ ਬਾਅਦ ਵਿੱਚ ਅਸੀਂ ਵੱਖ ਵੱਖ ਬਿਮਾਰੀਆਂ ਦੇ ਮਰੀਜ਼ ਬਣ ਜਾਂਦੇ ਹਾਂ। ਇਹਨਾਂ ਠੰਡਿਆਂ ਨਾਲੋਂ ਤਾਂ ਸਿੰਪਲ ਠੰਡਾ ਪਾਣੀ ਹੀ ਪੀ ਲਵੋ, ਤਾਂ ਕਿ ਤੁਹਾਡੀ ਸਿਹਤ ਵੀ ਠੀਕ ਰਹੇ ਅਤੇ ਤੁਸੀਂ ਬਿਮਾਰ ਵੀ ਨਾ ਹੋਵੋ। ਅਗਲੀ ਗੱਲ ਹੈ ਲੋੜ ਤੋਂ ਵੱਧ ਖਾਣਾ। ਕਈ ਵਾਰ ਦੇਖਿਆ ਗਿਆ ਹੈ ਕਿ ਵਿਆਹ ਸ਼ਾਦੀਆਂ ਵਿੱਚ ਜਦ ਅਸੀਂ ਕਿਸੇ ਦੇ ਬੁਲਾਉਣ 'ਤੇ ਜਾਂਦੇ ਹਾਂ ਤਾਂ ਅਸੀਂ ਉੱਥੇ ਇਹ ਨਹੀਂ ਦੇਖਦੇ ਕਿ ਜੇਕਰ ਸਮਾਨ ਘਰ ਵਾਲਿਆਂ ਦਾ ਹੈ ਤਾਂ ਪੇਟ ਤਾਂ ਸਾਡਾ ਹੈ। ਇਸ ਵਿਚਾਰੇ ਪੇਟ ਦਾ ਕੀ ਕਸੂਰ ਹੈ ਕਿ ਅਸੀਂ ਇਸ ਨੂੰ ਤੁੰਨ ਤੁੰਨ ਕੇ ਭਰ ਲੈਂਦੇ ਹਾਂ। ਉੱਥੇ ਅਸੀਂ ਇਹ ਨਹੀਂ ਦੇਖਣਾ ਹੁੰਦਾ ਕਿ ਕਿਹੜੀ ਚੀਜ਼ ਦਾ ਕਿਹੜੀ ਚੀਜ਼ ਨਾਲ ਮੇਲ ਨਹੀਂ ਹੈ, ਬਸ ਅਸੀਂ ਆਪਣਾ ਕੰਮ ਦੱਬੀ ਜਾਣਾ ਹੁੰਦਾ ਹੈ। ਕੋਈ ਗਰਮ ਗਰਮ ਗੁਲਾਬ ਜਾਮਣਾ ਹੋਣ ਅਤੇ ਉਸ ਤੋਂ ਬਾਅਦ ਠੰਡੇ ਠੰਡੇ ਆਈਸਕ੍ਰੀਮ ਹੋਵੇ, ਸਭ ਕੁਝ ਠੋਕੀ ਜਾਂਦੇ ਹਾਂ। ਕਈ ਲੋਕਾਂ ਦਾ ਤਾਂ ਜਿਵੇਂ ਝੋਨੇ ਜਾਂ ਕਣਕ ਵੇਲੇ ਕੰਬਾਈਨ ਚੋਕ ਹੋ ਜਾਂਦੀ ਹੈ, ਉਸੇ ਤਰ੍ਹਾਂ ਕਈ ਆਦਮੀਆਂ ਦਾ ਪੇਟ ਵੀ ਚੋਕ ਹੋ ਜਾਂਦਾ ਹੈ ਅਤੇ ਫਿਰ ਉਹ ਔਖੇ ਹੋ ਹੋ ਕੇ ਇਸਨੂੰ ਬਾਹਰ ਕੱਢ ਦਿੰਦੇ ਹਨ।
ਸਿਆਣੇ ਆਦਮੀਆਂ ਦੀ ਕਹਾਵਤ ਹੈ ਕਿ ਆਦਮੀ ਭੁੱਖਾ ਨਹੀਂ ਮਰਦਾ, ਪਰ ਵੱਧ ਖਾ ਕੇ ਮਰ ਜਾਂਦਾ ਹੈ। ਸੋ ਸਾਨੂੰ ਖਾਣ ਵੇਲੇ ਬਹੁਤ ਹੀ ਧਿਆਨ ਨਾਲ ਖਾਣਾ ਚਾਹੀਦਾ ਹੈ। ਕਦੇ ਵੀ ਆਪਣੇ ਪੇਟ ਨੂੰ ਤੁੰਨ ਤੁੰਨ ਕੇ ਨਾ ਭਰੋ। ਥੋੜ੍ਹਾ ਜਿਹਾ ਹਵਾ ਅਤੇ ਪਾਣੀ ਵਾਸਤੇ ਵੀ ਖਾਲੀ ਰਹਿਣ ਦਿਓ। ਸਾਡੀਆਂ ਅੰਤੜੀਆਂ ਅੰਦਰੋਂ ਸਾਡੀਆਂ ਅੱਖਾਂ ਨਾਲੋਂ ਵੀ ਸੋਹਲ ਹਨ। ਇਹਨਾਂ ਅੰਤੜੀਆਂ ਨਾਲ ਕਦੇ ਵੀ ਇੰਨਾ ਧੱਕਾ ਨਾ ਕਰੋ। ਸੋ ਦੋਸਤੋ, ਇਹ ਸੀ ਥੋੜ੍ਹੀਆਂ ਮੋਟੀਆਂ ਮੋਟੀਆਂ ਸਾਡੀਆਂ ਮਾੜੀਆਂ ਆਦਤਾਂ ਜੋ ਸਾਨੂੰ ਬਿਮਾਰ ਕਰਨ ਵਿੱਚ ਮਦਦ ਕਰਦੀਆਂ ਹਨ। ਅਸੀਂ ਸਿਰਫ ਬਸ ਆਹ ਪੰਜ ਚਾਰ ਆਦਤਾਂ ਹੀ ਸੁਧਾਰ ਲਈਏ ਤਾਂ ਅਸੀਂ ਕਦੇ ਵੀ ਬਿਮਾਰ ਨਹੀਂ ਹੋ ਸਕਦੇ ਅਤੇ ਡਾਕਟਰਾਂ ਕੋਲੋਂ ਆਪਣਾ ਘਰ ਲੁਟਵਾਉਣ ਤੋਂ ਵੀ ਅਸੀਂ ਬਚ ਸਕਦੇ ਹਾਂ। ਸੋ ਅਖੀਰ ਵਿੱਚ ਜੇਕਰ ਮੇਰੇ ਇਹ ਵਿਚਾਰ ਆਪ ਜੀ ਨੂੰ ਚੰਗੇ ਲੱਗਣ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।